ਅਕਾਲੀ ਦਲ ਦੇ ਅੰਦਰ ਖਿਲਾਰਾ ਵੱਡੇ ਪੱਧਰ ਤੇ ਵੱਧ ਗਿਆ। ਸੁਖਬੀਰ ਸਿੰਘ ਬਾਦਲ ਹੋਰਾਂ ਦੇ ਲਈ ਵੱਡੀਆਂ ਮੁਸੀਬਤਾਂ ਵੱਧ ਰਹੀਆਂ ਨੇ। ਕੱਲ ਸੁਖਬੀਰ ਸਿੰਘ ਬਾਦਲ ਹੋਰਾਂ ਦੀਆਂ ਜਿੱਥੇ ਮੁਸੀਬਤਾਂ ਇਸ ਕਰਕੇ ਵੱਧ ਰਹੀਆਂ ਸੀ ਪ੍ਰਦੀਪ ਕਲੇਰ ਕਰਕੇ, ਤੇ ਉਦੋਂ ਬਾਅਦ ਚੋਂ ਉਹਨਾਂ ਨੇ 8 ਵੱਡੇ ਲੀਡਰ, ਚਾਹੇ ਰਖੜਾ ਸਾਹਿਬ ਹੋਣ, ਚਾਹੇ ਚੰਦੂ ਮਾਜਰਾ ਹੋਣ, ਚਾਹੇ ਕੁਝ ਹੋਰ ਹੋਣ, ਵੱਡੇ ਲੀਡਰ ਉਹ ਕੱਢ ਦਿੱਤੇ ਸੀ। ਪਰ ਅੱਜ ਸੁਖਦੇਵ ਸਿੰਘ ਢੀਂਡਸਾ ਹੋਣਾਂ ਨੇ ਪ੍ਰੈਸ ਕਾਨਫਰੰਸ ਕਰਤੀ ਉਹਨਾਂ ਹੀ ਲੀਡਰਾਂ ਨੂੰ ਨਾਲ ਲੈ ਕੇ। ਉਹ ਕਹਿੰਦੇ ਕਿ ਮੈਂ ਐਜ਼ ਅ ਸਰਪ੍ਰਸਤ ਮੈਂ ਇਸ ਫੈਸਲੇ ਨੂੰ ਰੱਦ ਕਰਦਾ ਤੇ ਜਨਰਲ ਇਜਲਾਸ ਬੁਲਾਉਣ ਲੱਗੇ ਆ ਔਰ ਉਹਦੇ ਵਿੱਚ ਅਸੀਂ ਨਵਾਂ ਪ੍ਰਧਾਨ ਚੁਣਾਂਗੇ। ਕੀ ਸੁਖਦੇਵ ਸਿੰਘ ਢੀਂਡਸਾ ਇਹ ਕੰਮ ਕਰ ਸਕਦੇ ਆ ਐਜ਼ ਅ ਸਰਪ੍ਰਸਤ? ਕੀ ਹੁਣ ਸੁਖਬੀਰ ਸਿੰਘ ਬਾਦਲ ਲਾਹ ਦਿੱਤੇ ਜਾਣਗੇ? ਕੌਣ ਆਪਣੀ ਗੱਲ ਰੱਖਣ ਦੇ ਵਿੱਚ ਕਾਮਯਾਬ ਹੋ ਜਾਊਗਾ, ਸੁਖਬੀਰ ਬਾਦਲ ਜਾਂ ਬਾਗੀ ਧੜਾ? ਕੌਣ ਢਹੂਗਾ? ਇਸ ਤੇ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਉਹਦਾ ਨਾਲ ਹੀ ਨਾਲ ਗੱਲਬਾਤ ਕਰਨੀ ਹੈ ਕਿ Bhagwant Maan ਦੇ ਲਈ ਨਵੀਂ ਮੁਸੀਬਤ ਹੈ ਕਿ ਸਰਕਾਰ ਹਾਈ ਕੋਰਟ ਦੇ ਅੰਦਰ ਇਹ ਗੱਲ ਮੰਨ ਗਈ ਹੈ ਕਿ ਅਸੀਂ ਅੰਮ੍ਰਿਤਪਾਲ ਦੇ ਉੱਪਰ ਲਾਇਆ NSA ਬਿਲਕੁਲ ਸਹੀ ਲਾਇਆ। ਕੀ ਪੋਲੀਟੀਕਲ ਤੌਰ ਤੇ ਪੰਜਾਬ ਦੇ ਅੰਦਰ ਆਉਣ ਵਾਲੀਆਂ ਜਿਮਨੀ ਚੋਣਾਂ ਦੇ ਅੰਦਰ ਇਸ ਗੱਲ ਦਾ Aam Aadmi Party ਨੂੰ, Bhagwant Maan ਨੂੰ ਨੁਕਸਾਨ ਹੋਊਗਾ? ਇਸ ਤੇ ਵੀ ਅਹਿਮ ਗੱਲਬਾਤ ਕਰਨੀ ਹੈ। ਉਧਰ ਚਰਨਜੀਤ ਸਿੰਘ ਚੰਨੀ ਲਗਾਤਾਰ ਛਾ ਰਹੇ ਨੇ। ਚਰਨਜੀਤ ਸਿੰਘ ਚੰਨੀ ਨੇ ਹੁਣ ਪੰਗਾ ਜਿਹੜਾ ਸਿੱਧਾ PM Modi ਦੇ ਨਾਲ ਲੈ ਲਿਆ। ਮਸਲਾ ਕੀ ਹੈ, ਇਸ ਤੇ ਵੀ ਬਹੁਤ ਅਹਿਮ ਚਰਚਾ ਜਿਹੜੀ ਹੈ ਕਰਨੀ ਹੈ ਔਰ ਸਿਰਫ ਬਿਆਨਬਾਜ਼ੀ ਵਾਲਾ ਮਸਲਾ ਨਹੀਂ ਹੈ, ਅੱਖ ਚੱਕ ਪਾ ਕੇ ਉੱਥੇ ਹੋਰ ਕੁਝ ਮਸਲਾ ਹੈ, ਗੱਲ ਦੱਸਾਂਗੇ ਕਿ ਮਸਲਾ ਹੈ ਕੀ ਹੈ। ਮੇਰੇ ਨਾਲ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ ਜੁੜਿਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਭੱਟੀ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਸ਼ੁਕਰੀਆ ਸੁਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ, ਦਰਸ਼ਕਾਂ ਨੂੰ, ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ। ਭੱਟੀ ਸਾਹਿਬ, ਪਹਿਲਾਂ ਤਾਂ ਮੁਸੀਬਤ ਜਿਹੜੀ ਆ ਪ੍ਰਦੀਪ ਕਲੇਰ ਦੇ ਬਿਆਨ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਦੀ ਬਹੁਤ ਵਧੀ। ਬਾਅਦ ਦੇ ਵਿੱਚ 8 ਵੱਡੇ ਲੀਡਰ, ਚਾਹੇ ਰਖੜਾ ਸਾਹਿਬ ਹੋਣ, ਚਾਹੇ ਚੰਦੂ ਮਾਜਰਾ ਹੋਣ, ਚਾਹੇ ਉਹ ਵਡਾਲਾ ਸਾਹਿਬ ਹੋਣ, ਚਾਹੇ ਕੁਝ ਹੋਰ ਲੀਡਰ ਜਿਹੜੇ ਹੋਣ, ਮਲੂਕਾ ਸਾਹਿਬ ਹੋਣ, ਬੀਬੀ ਜਗੀਰ ਕੌਰ ਹੋਣ, ਉਹਨਾਂ ਨੂੰ ਪਾਰਟੀ ਚੋਂ ਬਾਹਰ ਦਾ ਜਿਹੜਾ ਰਸਤਾ ਦਿਖਾ ਦਿੱਤਾ ਸੀ ਵੱਡੇ 8 ਲੀਡਰਾਂ ਨੂੰ। ਔਰ ਹੁਣ ਚਰਨਜੀਤ ਬਰਾੜ ਨੂੰ ਵੀ ਕੱਢਿਆ ਗਿਆ। ਹੁਣ ਅੱਜ ਢੀਂਡਸਾ ਸਾਹਿਬ ਹੋਰਾਂ ਨੇ ਸਾਰਿਆਂ ਨੂੰ ਨਾਲ ਲੈ ਕੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ, ਜਿਹਦੇ ਵਿੱਚ ਢੀਂਡਸਾ ਸਾਹਿਬ ਕਹਿੰਦੇ ਨੇ ਕਿ ਭਾਈ ਮੈਂ ਐਜ਼ ਅ ਸਰਪ੍ਰਸਤ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਇਹ ਜਿਹੜਾ ਫੈਸਲਾ ਅਨੁਸ਼ਾਸਨੀ ਕਮੇਟੀ ਦਾ ਕਹਿੰਦੇ ਜਿਹੜਾ ਇਹ ਫੈਸਲਾ ਕਿ ਇਹਨਾਂ 8 ਜਣਿਆਂ ਨੂੰ ਬਾਹਰ ਕੱਢਿਆ ਜਾਵੇ, ਇਹਨੂੰ ਕਹਿੰਦੇ ਮੈਂ ਰੱਦ ਕਰਦਾ। ਉਹ ਕਹਿੰਦੇ ਕਿ ਪਹਿਲੀ ਤਾਂ ਗੱਲ ਇਹ ਹੈ ਕਿ ਅਨੁਸ਼ਾਸਨੀ ਕਮੇਟੀ ਇਹ ਫੈਸਲਾ ਕੱਢਣ ਦਾ ਕਰ ਨਹੀਂ ਸਕਦੀ, ਉਹ ਰਿਕਮੈਂਡ ਕਰ ਸਕਦੀ ਹੈ। ਕਹਿੰਦੇ ਮੈਂ ਰੱਦ ਕਰਦਾ, ਹੁਣ ਜਨਰਲ ਇਜਲਾਸ ਬੁਲਾਵਾਂਗੇ, ਇਜਲਾਸ ਬੁਲਾ ਕੇ ਪਾਰਟੀ ਦਾ ਪ੍ਰਧਾਨ ਜਿਹੜਾ ਅਸੀਂ ਬਦਲਾਂਗੇ। ਦੂਜੇ ਪਾਸੋਂ ਬਲਵਿੰਦਰ ਸਿੰਘ ਭੂੰਦੜ ਕਹਿੰਦੇ ਜੀ ਇਹ ਜਿਹੜਾ ਢੀਂਡਸਾ ਸਾਹਿਬ ਦਾ ਅਹੁਦਾ ਸਰਪ੍ਰਸਤੀ ਦਾ, ਇਹ ਤਾਂ ਕਹਿੰਦੇ ਇੱਕ ਸਤਿਕਾਰ ਵਜੋਂ ਦਿੱਤਾ ਅਹੁਦਾ ਹੁੰਦਾ, ਇਹਦੇ ਤੇ ਤਾਕਤ ਤੂਕਤ ਕੋਈ ਨਹੀਂ ਹੁੰਦੀ, ਇਸ ਅਹੁਦੇ ਵਿੱਚ ਇੰਨੀ ਤਾਕਤ ਹੈ ਨਹੀਂ ਕਿ ਉਹ ਫੈਸਲੇ ਨੂੰ ਪਲਟਿਆ ਜਾਵੇ। ਕਹਿੰਦੇ ਇਹ ਤਾਂ ਸਤਿਕਾਰ ਦੇ ਤੌਰ ਤੇ ਦਿੱਤਾ ਅਹੁਦਾ। ਕਹਿੰਦੇ ਆਪਾਂ ਅਕਸਰ ਹੀ ਸੁਣਦੇ ਹਾਂ ਕਿ ਜਦੋਂ ਕਿਸੇ ਨੂੰ ਸਰਪ੍ਰਸਤ ਲਾ ਦਿੱਤਾ ਜਾਵੇ ਤਾਂ ਆਪਾਂ ਕਹਿ ਦਿੰਦੇ ਹਾਂ ਕਿ ਖੁੱਡੇ ਲਾਈਨ ਲਾ ਦਿੱਤਾ ਗਿਆ। ਇਹ ਸ਼ਬਦ ਉਹਨਾਂ ਨੇ ਵਰਤੇ ਆ। ਔਰ ਕਿਵੇਂ ਦੇਖਦੇ ਹੋ ਇੱਕ ਤਾਂ ਸਰਪ੍ਰਸਤੀ ਵਾਲੀ ਗੱਲ ਨੂੰ ਤੇ ਦੂਜੇ ਪਾਸੇ ਇਹ ਗੱਲ ਨੂੰ ਕਿ ਗੱਲ ਰੱਖਣ ਦੇ ਵਿੱਚ ਕਿਹੜੀ ਧਿਰ ਜਿਹੜੀ ਆ ਉਹ ਕਾਮਯਾਬ ਰਹਿ ਜੂਗੀ, ਕੌਣ ਢਹੂਗਾ, ਸੁਖਬੀਰ ਜਾਂ ਬਾਗੀ ਧੜਾ?
ਸੁਖਵਿੰਦਰ ਜੀ ਦੇਖੋ, ਅਕਾਲੀ ਦਲ ਦੀਆਂ ਮੁਸ਼ਕਲਾਂ ਦਿਨੋਂ ਦਿਨ ਵੱਧਦੀਆਂ ਹੀ ਜਾ ਰਹੀਆਂ ਨੇ। ਚਲੋ ਕੁਛ ਤਾਂ ਮੁਸ਼ਕਲਾਂ ਸਿਚੁਏਸ਼ਨ ਦੇ ਵਿੱਚ ਪਈਆਂ ਹੁੰਦੀਆਂ ਨੇ ਬਾਹਰ ਹੀ, ਕੁਛ ਕੀ ਹੈ ਕਿ ਲੀਡਰਾਂ ਦਾ ਜਿਹੜਾ ਆਪਣਾ ਬਿਹੇਵੀਅਰ ਹੈ ਉਹ ਵੀ ਇਸ ਤਰ੍ਹਾਂ ਲੱਗਦਾ ਵੀ ਜਿਵੇਂ ਉਹਨਾਂ ਦੀ ਮੱਤ ਮਾਰੀ ਗਈ ਹੋਵੇ। ਉਹ ਕਹਿੰਦੇ ਨੇ ਨਾ, ਪੰਜਾਬੀ ਦਾ ਅਖਾਣ ਹੈ ਕਿ ਵਕਤੋਂ ਖੁੰਝੀ ਡੂਮਣੀ ਗਾਵੇ ਆਲ ਪਤਾਲ। ਸੁਖਬੀਰ ਜੀ ਦਾ ਖਾਸ ਕਰਕੇ ਉਹ ਹਾਲ ਹੋ ਗਿਆ, ਕਿਉਂਕਿ ਉਹਨਾਂ ਨੇ ਅੰਦਾਜ਼ਾ ਨਹੀਂ ਸੀ ਲਾਇਆ ਕਿ ਲੋਕ ਸਾਰੇ ਉਹਨਾਂ ਨੂੰ ਇਸ ਤਰ੍ਹਾਂ ਛੱਡ ਜਾਣਗੇ। ਤੇ ਫਿਰ ਅਕਾਲ ਤਖਤ ਦਾ ਫਿਰ ਸਭ ਤੋਂ ਵੱਡਾ ਜਿਹੜਾ ਬੰਬਸ਼ੈਲ ਸਿੱਟਿਆ ਗਿਆ, ਉਹ ਜਿਹੜਾ ਮਤਲਬ ਸਿਰਸਾ ਡੇਰਾ ਹੈ ਉਹਦਾ ਜਿਹੜਾ ਉਹ ਮਤਲਬ ਦੋਸ਼ੀ ਹੈ ਕਹਿ ਲਓ ਬੇਅਦਬੀਆਂ ਦਾ ਇੱਕ ਕਿਸਮ ਦੇ ਨਾਲ, ਪ੍ਰਦੀਪ ਕਲੇਰ ਤੇ ਵਾਅਦਾ ਮਾਫ ਗਵਾਹ ਹੈ। ਉਹਨੇ ਜਿਸ ਤਰੀਕੇ ਦੇ ਨਾਲ ਗੱਡੀਆਂ ਦੇ ਨੰਬਰ ਡੇਟਾਂ ਦੇ ਕੇ ਜਿਸ ਤਰੀਕੇ ਦੇ ਨਾਲ ਉਹਨੂੰ ਬਿਲਕੁਲ ਇੱਕ ਮਿੱਕ ਕਰਤਾ ਰਾਮ ਰਹੀਮ ਦੇ ਨਾਲ ਸੁਖਬੀਰ ਬਾਦਲ ਨੂੰ, ਔਰ ਜਿਸ ਤਰ੍ਹਾਂ ਉਹਨੇ ਦੱਸਿਆ ਵੀ 14 ਤੋਂ ਬਾਅਦ ਵੋਟਾਂ ਦੇ ਵਿੱਚ ਕਿਸ ਤਰ੍ਹਾਂ ਵਾਰ-ਵਾਰ ਮਿਲਦੇ ਰਹੇ, ਉਹ ਬੜੀ ਵੱਡੀ ਆਪਣੇ ਆਪ ਦੇ ਵਿੱਚ ਇੱਕ ਮੇਰਾ ਖਿਆਲ ਹੈ ਇਹਨਾਂ ਲਈ ਸੰਕਟ ਸੀਗਾ। ਉਹਨੂੰ ਕਾਊਂਟਰ ਕਰਨ ਦੇ ਲਈ ਵੀ ਸਮਝੋ ਕੱਲ੍ਹ ਫਿਰ 8 ਉਹਨਾਂ ਨੇ ਐਕਸਪੈਲ ਕਰਕੇ ਫਟਾਫਟ ਕਾਨਫਰੰਸ ਕਰਕੇ। ਹੁਣ ਪਿਛਲੇ ਦਿਨਾਂ ਤੋਂ ਤਾਂ ਸੁਣਦੇ ਆ ਰਹੇ ਸੀ ਕਿ ਜਿਹੜੀ ਅਨੁਸ਼ਾਸਨੀ ਕਮੇਟੀ ਉਹਦੇ ਚੇਅਰਮੈਨ ਤਾਂ ਮਲੂਕਾ ਜੀ ਹੁੰਦੇ ਸੀਗੇ, ਅਨੁਸ਼ਾਸਨੀ ਕਮੇਟੀ ਤਾਂ ਸਾਰੀ ਬਾਗੀਆਂ ਦੇ ਵਿੱਚ ਗਈ ਹੋਈ ਹੈ, ਤੇ ਨਵੀਂ ਅਨੁਸ਼ਾਸਨੀ ਕਮੇਟੀ ਕਦੋਂ ਬਣੀ, ਕਿਸ ਤਰ੍ਹਾਂ ਬਣੀ, ਇਹ ਤਾਂ ਬਾਅਦ ਦੀਆਂ ਗੱਲਾਂ ਹੋਣਗੀਆਂ। ਉਹਨੇ ਫਟਾਫਟ ਕੱਲ੍ਹ ਦਾ ਉਹਨੂੰ ਕਾਊਂਟਰ ਕਰਨ ਦੇ ਲਈ ਉਹਨਾਂ ਨੂੰ 8 ਨੂੰ ਕੱਢਤਾ, ਹਾਲਾਂਕਿ ਉਹ ਪਹਿਲਾਂ ਹੀ ਬਾਹਰ ਗਏ ਹੋਏ ਸੀ। ਕੋਈ ਉਹਨਾਂ ਨੇ ਉਹ ਤਾਂ ਆਪਣਾ ਅਕਾਲੀ ਦਲ ਸੁਧਾਰ ਲਹਿਰ ਸ਼ੁਰੂ ਕਰ ਚੁੱਕੇ ਨੇ ਪਹਿਲਾਂ ਹੀ ਉਹ।
ਬਿਲਕੁਲ।
ਉਹਨੂੰ ਕਾਊਂਟਰ ਕਰਨ ਦੇ ਲਈ ਤੁਸੀਂ ਦੇਖੋ ਕਿਸ ਤਰ੍ਹਾਂ ਦੀਆਂ ਛੋਟੀ ਛੋਟੀਆਂ ਮਤਲਬ ਚਾਲਾਂ ਗੇਮ ਚ, ਪਤਾ ਨਹੀਂ ਅਕਾਲੀ ਦਲ ਦਾ ਸੰਵਿਧਾਨ ਕਿਸੇ ਨੇ ਪੜ੍ਹਿਆ ਵੀ ਹੈ ਕਿ ਨਹੀਂ, ਇਹਨਾਂ ਕੋਲ ਹੈ ਵੀ ਕਿ ਨਹੀਂ। ਸਰਪ੍ਰਸਤ ਨੇ ਮਤਲਬ ਅੱਜ ਮੀਟਿੰਗ ਕਰਕੇ ਕਹਿ ਦਿੱਤਾ ਕਿ ਸਰਪ੍ਰਸਤ ਦੇਖੋ ਚਾਹੇ ਜੋ ਮਰਜ਼ੀ ਸਿੰਬੋਲਿਕ ਹੋਵੇ, ਚਾਹੇ ਉਹ ਪ੍ਰਧਾਨ ਤੋਂ ਉੱਪਰ ਹੁੰਦਾ।
ਹੂੰ
ਅੱਜ ਭੂੰਦੜ ਸਾਹਿਬ ਕਹਿ ਰਹੇ ਨੇ ਵੀ ਉਹ ਕੁੱਟੇ ਲਾਈਨ ਲਾਉਣ ਵਾਲੀ ਗੱਲ ਹੁੰਦੀ ਹੈ।
ਹੂੰ
ਇਹਦਾ ਮਤਲਬ ਜਦੋਂ ਉਹ ਘਰ ਵਾਪਸੀ ਦੇ ਡੰਕੇ ਵਜਾਏ ਸੀ, ਭੂੰਦੜ ਸਾਹਿਬ ਵੀ ਇੱਥੇ ਹੀ ਸੀਗੇ, ਕਿਹਾ ਸੀ ਵੀ ਇਹ ਆ ਗਏ ਜੀ ਸਾਡੇ ਬਜ਼ੁਰਗ ਨੇ, ਬਾਦਲ ਸਾਹਿਬ ਦੀ ਥਾਂ ਤੇ ਨੇ, ਇਹਦਾ ਮਤਲਬ ਖੂੰਜੇ ਲਾਇਆ ਸੀ ਉਦੋਂ ਸਰਪ੍ਰਸਤ ਬਣਾ ਕੇ।
ਹੂੰ
ਗੱਲ ਤਾਂ ਇਹ ਸੱਚੀ ਹੈ।
ਬਾਦਲ ਸਾਹਿਬ ਨੂੰ ਵੀ ਸਰਪ੍ਰਸਤੀ ਲਾਇਆ ਹੋਇਆ ਸੀ, ਜਦੋਂ ਬਾਦਲ ਸਾਹਿਬ ਜਿਉਂਦੇ ਸੀ ਉਹਨਾਂ ਨੂੰ ਵੀ ਸਰਪ੍ਰਸਤ ਲਾਇਆ ਹੋਇਆ ਸੀ।
ਉਹ ਵੀ ਕਈਆਂ ਨੇ ਤਾਂ ਇਹ ਵੀ ਕਿਹਾ ਸੀ ਵੀ ਜਦੋਂ ਸਰਪ੍ਰਸਤ ਲਾ ਦਿੱਤਾ ਜਾਂਦਾ ਉਹ ਤੋਂ ਬਾਅਦ ਸ਼ਰਧਾਂਜਲੀ ਸਮਾਰੋਹ ਹੀ ਹੁੰਦਾ, ਵੀ ਉੱਦਾਂ ਦਾ ਸਰਪ੍ਰਸਤ ਤਾਂ ਨਹੀਂ ਕਿਤੇ ਬਣਾ ਦਿੱਤਾ। ਪਰ ਹੁਣ ਦੇਖੋ ਸੰਕਟ ਇੰਨਾ ਗਹਿਰਾ ਹੋ ਗਿਆ ਇਸ ਦੇ ਵਿੱਚ, ਕ੍ਰੈਡੀਬਿਲਟੀ ਦਾ ਸੰਕਟ ਹੈ, ਖਾਸ ਕਰਕੇ ਜਿਹੜੀਆਂ ਉਹ ਕਲੇਰ ਦੇ ਇੰਕਸ਼ਾਫ ਨੇ ਜਿਹੜੇ, ਕਿਉਂਕਿ ਜਿਹੜਾ ਇਹਨਾਂ ਨੇ ਉੱਥੇ ਲੈਟਰ ਦਿੱਤਾ ਸੀਗਾ ਅਕਾਲ ਤਖਤ ਸਾਹਿਬ ਦੇ ਉੱਪਰ, ਆਪਾਂ ਉਹਦੇ ਬਾਰੇ ਡਿਸਕਸ ਵੀ ਕੀਤਾ ਸੀ। ਉਹ 'ਚ ਲਗਭਗ ਕਿਤੇ ਮੱਕੜ ਸਾਹਿਬ ਦਾ, ਕਿਤੇ ਜਥੇਦਾਰ ਸਾਹਿਬ ਦਾ ਤੇ ਕਿਤੇ CBI ਦਾ ਨਾਂ ਲੈ ਕੇ ਉਹਦੇ ਚੋਂ ਨਿਕਲਣ ਦੀ ਕੋਸ਼ਿਸ਼ ਸੀਗੀ।
ਪਰ ਹੁਣ ਮੇਰਾ ਖਿਆਲ ਸੁਖਬੀਰ ਬਾਦਲ ਲਈ ਨਿਕਲਣਾ ਔਖਾ ਹੈ। ਉਹ ਅਕਾਲੀ ਦਲ ਦੇ ਲਈ ਆਉਣ ਵਾਲੇ ਦਿਨਾਂ 'ਚ ਲਾਇਬਿਲਿਟੀ ਬਣ ਜਾਣਾ। ਚਾਹੀਦਾ ਤਾਂ ਇਹ ਸੀ ਕਿ ਛੱਡ ਕੇ ਥੋੜ੍ਹਾ ਸਮਾਂ ਪਸ਼ਚਾਤਾਪ ਕਰ ਲੈਂਦੇ, ਆਪਣੇ ਕਿਸੇ ਹੋਰ ਭਰੋਸੇਯੋਗ ਨੂੰ ਬਣਾ ਲੈਂਦੇ, ਵਿਰੋਧੀਆਂ ਨੂੰ ਮਨਾ ਕੇ ਕੋਈ ਕੰਪਰੋਮਾਈਜ਼ਿੰਗ ਕੈਂਡੀਡੇਟ ਬਣ ਜਾਂਦਾ, ਪਰ ਉਹ ਸਮਾਂ ਲੰਘ ਗਿਆ। ਮੇਰਾ ਖਿਆਲ ਇਹ ਹੈ ਕਿ ਬਾਗੀਆਂ ਦਾ ਪਲੜਾ ਜਿਹੜਾ ਭਾਰੀ ਹੋਊਗਾ ਆਉਣ ਵਾਲੇ ਦਿਨਾਂ ਦੇ ਵਿੱਚ। ਉਹਨਾਂ ਕੋਲ, ਇਹਨਾਂ ਕੋਲ ਫਾਈਨੈਂਸ਼ੀਅਲ ਸ਼ਕਤੀ ਹੈ, ਇਹਨਾਂ ਕੋਲ ਆਰਗੇਨਾਈਜੇਸ਼ਨਲ ਸ਼ਕਤੀ ਸੀਗੀ ਜਿਹੜੀ ਕਿ ਹੁਣ ਮੇਨਟੇਨ ਕਰਨੀ ਬੜੀ ਔਖੀ ਹੋ ਗਈ। ਔਰ ਮੇਰਾ ਖਿਆਲ ਸਬਕ ਕੋਈ ਨਹੀਂ ਸਿੱਖਿਆ ਜਾ ਰਿਹਾ ਇਹਦੇ ਤੋਂ। ਮਤਲਬ ਫਟਾਫਟ ਇੱਕ ਦੂਜੇ ਦੇ ਧੌਲ ਧੱਫਾ, ਜਿਸ ਤਰ੍ਹਾਂ ਹੁੰਦਾ ਨਾ ਕਿ ਇੱਕ ਨੇ ਬਾਲੀ ਮਾਰੀ, ਦੂਜੇ ਨੇ ਤੋਂ ਜ਼ੋਰ ਨਾਲ ਮਾਰਤੀ। ਮਤਲਬ ਫੁੱਟਬਾਲ ਨੂੰ ਦੀ ਤਰ੍ਹਾਂ ਵਾਲੀਬਾਲ ਖੇਡਦੇ ਨੇ, ਵਾਲੀਬਾਲ ਦੀ ਤਰ੍ਹਾਂ ਫੁੱਟਬਾਲ ਖੇਡੀ ਜਾ ਰਹੀ ਹੈ। ਕੋਈ ਰੂਲ ਨਹੀਂ ਹਨ ਗੇਮ ਦੇ। ਜਿਹੜੀ ਆਮ ਲੋਕਾਂ ਨੂੰ ਦੇਖੋ, ਸਾਰੀ ਸਿਆਸਤ ਜਿਹੜੀ ਅਲਟੀਮੇਟ ਹੁੰਦੀ ਹੈ ਸੁਖਵਿੰਦਰ ਜੀ, ਹੁੰਦੀ ਹੈ ਕਿ ਅਸੀਂ ਜਿਹੜੇ ਲੋਕ ਸਾਡੇ ਹਮਾਇਤੀ ਨੇ ਜਾਂ ਵਿਰੋਧੀ ਨੇ, ਅਸੀਂ ਪਬਲਿਕ ਦੇ ਮਨਾਂ ਦੇ ਵਿੱਚ ਕੀ ਇਮੇਜ ਕ੍ਰੀਏਟ ਕਰਦੇ ਹਾਂ। ਇਹ ਇੰਨਾ ਡਰੇ ਹੋਏ ਨੇ ਕਿ ਸਾਡਾ ਇਮੇਜ 12 ਘੰਟੇ 'ਚ ਹੀ ਖਰਾਬ ਹੋ ਜਾਊਗਾ।
ਬਿਲਕੁਲ।
ਮਤਲਬ ਇੰਨੀ ਪੈਨਿਕ ਹੈ ਕਿ ਫਟਾਫਟ ਖਬਰਾਂ ਖਾਤਰ, ਮੀਡੀਆ ਖਾਤਰ ਭੱਜੇ ਜਾਂਦੇ ਨੇ ਉੱਥੇ ਨੂੰ, ਵੀ ਤੁਸੀਂ ਆਪਸ ਵਿੱਚ ਬੈਠ ਕੇ ਪਹਿਲਾਂ ਗੱਲ ਕਰ ਲਓ।
ਹੂੰ ਹੂੰ ਹੂੰ
ਪਰ ਮੇਰਾ ਖਿਆਲ ਹੈ ਕਿ ਹੁਣ ਕਿਸੇ ਵੀ ਜਿਹੜੀ they have crossed the line ਦੋਨੇ ਤਰ੍ਹਾਂ ਨੇ, ਹੁਣ ਪੁਆਇੰਟ ਆਫ ਨੋ ਰਿਟਰਨ ਤੇ ਪਹੁੰਚ ਗਏ ਨੇ।
ਹੂੰ ਹੂੰ
ਪਰ ਆਉਣ ਵਾਲੇ ਦਿਨਾਂ 'ਚ ਜਿਹੜੀ ਗੱਲ ਲੱਗ ਰਹੀ ਹੈ, ਚਾਹੇ ਉਹ ਜਨਰਲ ਹਾਊਸ ਛੱਡਣ, ਚਾਹੇ ਸੱਦ ਲੈਣ ਜਾਂ ਇਹ ਸੱਦ ਲੈਣ ਕਹਿ ਲਓ, ਇਹ ਅਕਾਲੀ ਦਲ ਦੇ ਦਫ਼ਤਰ ਦੇ ਉੱਪਰ ਤੇ SGPC ਤੇ ਕਬਜ਼ੇ ਦੀ ਫਿਜ਼ੀਕਲ ਲੜਾਈ 'ਚ ਕਨਵਰਟ ਹੋ ਜਾਵੇ
ਕਬਜ਼ੇ ਦੀ ਤਿਆਰੀ ਹੈ ਬਸ। ਬਿਲਕੁਲ।
ਜੀ।
ਮੈਨੂੰ ਲੱਗਦਾ ਡਾਕਟਰ ਸਾਹਿਬ ਇਹ ਗੱਲ ਹੈ ਕਿ ਚਾਹੇ ਸੁਖਬੀਰ ਸਿੰਘ ਬਾਦਲ ਹੋਰੀਂ ਹੈ, ਚਾਹੇ ਉਹ ਇਹਨਾਂ ਨੂੰ ਸਾਈਡ ਤੇ ਕਰਕੇ ਪ੍ਰਧਾਨ ਬਣੇ ਰਹਿਣ, ਮੈਨੂੰ ਲੱਗਦਾ ਕਿ ਇਹਨਾਂ ਤੋਂ ਬਿਨਾਂ ਉਹ ਵੀ ਕਾਮਯਾਬ ਨਹੀਂ ਹੁੰਦੇ। ਤੇ ਚਾਹੇ ਇਹ ਸੁਖਬੀਰ ਸਿੰਘ ਬਾਦਲ ਨੂੰ ਲਾਹ ਲੈਣ ਔਰ ਇਹ ਉੱਥੇ ਕਾਬਜ ਹੋ ਜਾਣ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਨਾਲ ਲੈ ਕੇ ਨਾ ਚੱਲ ਸਕਣ, ਭਲਾ ਧੜਿਆਂ ਦੇ ਵਿਚਕਾਰ ਚੱਲੀ ਜਾਣ, ਤੇ ਕਾਮਯਾਬ ਤਾਂ ਵੀ ਨਹੀਂ ਹੁੰਦੇ। ਮਤਲਬ ਕਾਮਯਾਬ ਅਲੱਗ-ਅਲੱਗ ਇਹਨਾਂ ਨੂੰ ਅੱਗੇ ਲੱਗ ਕੇ ਜੇ ਚੱਲ ਪਏ ਤਾਂ ਕਾਮਯਾਬ ਨਹੀਂ ਹੋਣਾ। ਕਾਮਯਾਬ ਇਹ ਇਕੱਠੇ ਹੋ ਕੇ ਹੀ ਮੈਨੂੰ ਲੱਗਦਾ ਹੋ ਸਕਦੇ ਆ, ਔਰ ਕੁਝ ਸਾਂਝੇ ਤੌਰ ਤੇ ਫੈਸਲੇ ਜਿਹੜੇ ਲੈ ਲੈਣੇ ਚਾਹੀਦੇ ਆ, ਕੁਝ ਤਿਆਗ ਸੁਖਬੀਰ ਸਿੰਘ ਬਾਦਲ ਨੂੰ ਵੀ ਕਰਨਾ ਚਾਹੀਦਾ ਕਿਸੇ ਸਮੇਂ ਤੇ। ਮਤਲਬ ਮੈਨੂੰ ਲੱਗਦਾ ਕਿ ਇਹ ਘਰ ਦੀ ਇਹ ਜਿਹੜੀ ਚੀਜ਼ ਬਣਾਈ ਹੋਈ ਆ ਸਾਰਿਆਂ ਨੇ ਕਿ ਅਸੀਂ ਨਹੀਂ ਤਾਂ ਉਹ ਜੀ, ਉਹ ਨਹੀਂ ਤਾਂ ਉਹ ਜੀ, ਇਹ ਚੀਜ਼ਾਂ ਤਿਆਗ ਕੇ ਪੰਜਾਬ ਦੇ ਲਈ, ਪੰਥ ਦੇ ਲੋਕਾਂ ਦੇ ਲਈ ਤਾਂ ਕੋਈ ਗੱਲ ਨਹੀਂ ਹੋ ਰਹੀ ਨਾ, ਵੀ ਕਿਸੇ ਨੇ ਕਿਹਾ ਕਿ ਭਾਈ ਇਹ ਲੋਕਾਂ ਦੀ ਗੱਲ ਨਹੀਂ ਕੀਤੀ ਜਿਹਦੇ ਕਰਕੇ ਆਪਾਂ ਆਹ ਹੋ ਗਿਆ ਜੀ, ਉਹ ਹੋ ਗਿਆ। ਮਤਲਬ ਇਹ ਤਾਂ ਆਪੋ ਤਾਂ ਆਪ ਸਿਸਟਮ ਚੱਲ ਰਿਹਾ, ਚਾਹੇ ਉਧਰਲੇ ਪਾਸਿਓਂ ਹੋਵੇ ਚਾਹੇ ਉਧਰਲੇ ਪਾਸਿਓਂ।
ਬਿਲਕੁਲ ਜੀ ਬਿਲਕੁਲ, ਏਕੇ 'ਚ ਹੀ ਬਰਕਤ ਹੁੰਦੀ ਹੈ ਔਰ ਏਕਾ ਜਿਹੜਾ ਹੈ ਉਹ ਇਹਨਾਂ ਦੇ ਹੱਥੋਂ ਨਿਕਲ ਚੁੱਕਿਆ ਹੈ, ਫਟੇ ਹੋਏ ਨੇ, ਹਉਮੈ ਦੇ ਵਿੱਚ ਫਸ ਕੇ ਇੱਕ ਦੂਜੇ ਦੇ ਲੀੜੇ ਲਾਹ ਰਹੇ ਨੇ ਬੜੀ ਬੁਰੀ ਤਰ੍ਹਾਂ। ਔਰ ਉਹਦੇ ਨਾਲ ਕੀ ਹੋਣਾ ਮੈਂ ਤੁਹਾਨੂੰ ਦੱਸਾਂ ਵੀ ਜਿੰਨਾ ਇੱਕ ਦੂਜੇ ਨੂੰ ਇੰਨਾ ਮਾੜਾ ਸਾਬਤ ਕਰਦੇ ਨੇ, ਜਿੰਨੇ ਐਕਚੁਅਲੀ ਮਾੜੇ ਵੀ ਨਹੀਂ ਹਨ।
ਅੱਛਾ, ਵਿਰੋਧੀ ਦੇਖੋ, Aam Aadmi Party ਨੇ ਪਹਿਲਾਂ ਹੀ ਬਥੇਰਾ ਇਹਨਾਂ ਦਾ ਡੌਂਡੀ ਪਿੱਟੀ ਹੈ, ਕਾਂਗਰਸ ਪਹਿਲਾਂ ਨਾਲੋਂ ਬੈਟਰ ਸੰਭਲ ਗਈ ਹੈ ਹਾਰ ਤੋਂ ਬਾਅਦ, ਇਹ ਸੰਭਲ ਨਹੀਂ ਰਹੇ ਅਸਲ ਦੇ ਵਿੱਚ। ਔਰ ਉਹਦੇ 'ਚ ਪੈਨਿਕ ਇਹੀ ਹੈ ਬੜੀ ਵੱਡੀ। ਔਰ ਦੋਨੀ ਪਾਸੇ ਮੈਨੂੰ ਇਹ ਲੱਗ ਰਿਹਾ ਹੈ ਕਿ ਦੋਨੀ ਪਾਸੇ ਜਿਹੜੇ ਐਡਵਾਈਜ਼ਰ ਨੇ ਉਹ ਕਿਸੇ ਨਾ ਕਿਸੇ ਰੂਪ 'ਚ ਸੈਂਟਰ ਦੇ ਨਾਲ ਜੁੜੇ ਹੋਏ ਨੇ। ਦੋਨਾਂ ਦੀਆਂ ਮੂਵਜ਼ ਨੇ ਜਿਹੜੀਆਂ ਉਹ ਅਲਟੀਮੇਟਲੀ ਜਿਹੜੇ ਇਹਨਾਂ ਦੇ ਵਿਰੋਧੀ ਨੇ ਜਾਂ ਸੈਂਟਰ ਹੈ ਜਾਂ ਬੀਜੇਪੀ, ਜੋ ਮਰਜ਼ੀ ਕਹਿ ਲਓ, ਚਾਹੇ ਆਪ ਕਹਿ ਲਓ ਤੁਸੀਂ, ਉਹਨਾਂ ਨੂੰ ਸੂਟ ਕਰਨ ਵਾਲੀਆਂ, ਮਤਲਬ ਬਲਦੀ ਦੇ ਉੱਪਰ ਹੋਰ ਤੇਲ ਪਾਈ ਜਾਂਦੇ। ਪਰ ਕੋਈ ਸੂਝ ਵਾਲੀ ਗੱਲ ਨਹੀਂ, ਕੋਈ ਠਹਿਰਾਅ ਵਾਲੀ ਗੱਲ ਨਹੀਂ। ਅਲਟੀਮੇਟ ਦੇਖੋ, ਵਰਲਡ ਵਾਰਾਂ ਵੀ ਲੱਗੀਆਂ, ਉਹਨਾਂ ਦੇ ਵੀ ਅਖੀਰ ਸਮਝੌਤੇ ਹੀ ਹੁੰਦੇ ਹੁੰਦੇ। ਪਾਵਰ ਹੀ ਵੰਡਣੀ ਹੈ ਨਾ ਆਪਸ ਦੇ ਵਿੱਚ। ਪਾਵਰ ਤਾਂ ਲੋਕਾਂ ਨੇ ਤਾਂ ਛੱਡਤੀ, ਲੋਕ ਤਾਂ ਇਹਨਾਂ ਨੂੰ ਜਿਤਾ ਨਹੀਂ ਰਹੇ। ਜਿਹੜੀ ਮਾੜੀ ਮੋਟੀ ਬਚੀ ਖੁਚੀ ਪਾਵਰ ਹੈ ਉਹਨੂੰ ਰਿਵਾਈਵ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਅਸਲ ਦੇ ਵਿੱਚ। ਉਹ ਰਿਵਾਈਵ ਤਾਂ ਤਾਂ ਹੋਊਗੀ ਜੇ ਇਕੱਠੇ ਹੋਣਗੇ ਕਿਸੇ ਲੈਵਲ ਦੇ ਉੱਪਰ, ਜਾਂ ਕੋਈ ਲੀਡਰਸ਼ਿਪ ਨਵੀਂ ਇਮਰਜ ਕਰ ਜਾਊਗੀ। ਨਵੀਂ ਤਾਂ ਲੀਡਰਸ਼ਿਪ ਹੈ ਨਹੀਂ, ਸਾਰਿਆਂ ਨੇ ਉਹਨਾਂ ਨੇ ਤਾਂ ਅਕਾਲ ਤਖਤ ਤੇ ਲਿਖ ਕੇ ਹੀ ਦੇ ਦਿੱਤਾ ਨਾ ਕਿ ਸਾਤੋਂ ਗਲਤੀਆਂ ਹੋਈਆਂ। ਸੁਖਬੀਰ ਬਾਦਲ ਨੇ ਵੀ ਲਿਖ ਕੇ ਦੇ ਦਿੱਤਾ ਵੀ ਗਲਤੀਆਂ ਹੋਈਆਂ ਨੇ, ਪਰ ਇਹਨਾਂ ਇਹਨਾਂ ਸਰਕਮਸਟੈਂਸਸ ਦੇ ਵਿੱਚ ਹੋਈਆਂ। ਮਤਲਬ ਜਦੋਂ ਤੁਸੀਂ ਸਾਰੇ ਦੇ ਸਾਰਿਆਂ ਨੇ 10 ਸਾਲ ਸੱਤਾ ਮਾਣੀ ਹੈ, 10 ਸਾਲ ਜੋ ਕੁਝ ਗੰਦ ਪਿਆ ਭਾਈ ਉਹਦੇ ਜ਼ਿੰਮੇਵਾਰ ਹੋ, ਉਹ ਜ਼ਿੰਮੇਵਾਰੀ ਲੈ ਕੇ ਤਾਂ ਲੋਕਾਂ ਦੇ ਕਚਹਿਰੀ 'ਚ ਜਾਣਾ ਨਾ ਅਖੀਰ ਤਾਂ।
ਬਿਲਕੁਲ।
ਲੋਕ ਤੁਹਾਨੂੰ ਪਹਿਲਾਂ ਹੀ ਸੁਣ ਕੇ ਰਾਜੀ ਨਹੀਂ ਹਨ, ਤੁਸੀਂ ਇੱਕ ਦੂਜੇ ਨੂੰ ਸੁਣਨ ਜੋਗਾ ਵੀ ਨਹੀਂ ਛੱਡ ਰਹੇ, ਇੱਕ ਦੂਜੇ ਦੇ ਇਸ ਤਰ੍ਹਾਂ ਪਰਦੇ ਲਾਹ ਰਹੇ ਹੋ। ਸੋ ਮੇਰਾ ਖਿਆਲ ਹੈ Akali Dal self destructive mode ਦੇ ਵਿੱਚ ਪੈ ਗਿਆ। ਇਹ ਕੋਈ ਹੋਰ ਰੀਜਨਲ ਪਾਰਟੀ ਜ਼ਰੂਰ ਪੰਜਾਬ ਦੇ ਵਿੱਚ ਪਈ ਬਣ ਜਾਵੇ। ਇਹ ਹੁਣ ਇੱਕ ਰੀਜਨਲ ਪਾਰਟੀ ਵਾਲਾ ਸਪੇਸ ਇਹਨਾਂ ਨੇ ਆਪਣੇ ਆਪ ਖਾਲੀ ਕਰਨ ਦਾ ਫੈਸਲਾ ਕਰ ਲਿਆ, ਔਰ ਇਹ ਸੈਂਟਰ ਨੂੰ ਸੂਟ ਕਰਦਾ।
ਖਾਲੀ ਕਰਦਾ। ਬਿਲਕੁਲ ਬਿਲਕੁਲ। ਔਰ ਦੂਜੇ ਪਾਸਿਓਂ ਉਹ ਵੀ ਕਹੀ ਜਾਂਦੇ ਆ ਕਿ ਭਾਈ ਸਰਬਜੀਤ ਸਿੰਘ ਖਾਲਸੇ ਹੋਰੀ ਵੀ ਕਿ ਭਾਈ ਅੰਮ੍ਰਿਤਪਾਲ ਨੂੰ ਆ ਲੈਣ ਦਿਓ, ਅਸੀਂ ਰਲ ਕੇ ਜਿਹੜੀ ਆ ਪਾਰਟੀ ਬਣਾ ਲੈਣੀ ਆ, ਤੇ ਫਿਰ ਆਪਣੇ ਆਪ ਹੀ ਉਹਨਾਂ ਵਾਸਤੇ ਜਿਹੜਾ ਇਹ ਸਪੇਸ ਖਾਲੀ ਜਿਹੜਾ ਉਹ ਛੱਡ ਰਹੇ ਹੈਗੇ ਆ। ਤੇ ਚਲੋ ਅਗਲੀ ਖਬਰ ਵੀ ਕਰ ਲੈਂਦੇ, ਅਗਲੀ ਖਬਰ ਵੀ ਬੜੀ ਅਹਿਮ ਹੈ। ਸਰ, ਨੰਗੇ ਚਿਹਰੇ ਹੋ ਗਏ ਆ Aam Aadmi Party ਦੀ ਸਰਕਾਰ ਵਾਲਿਆਂ ਦੇ। NSA ਲਾਇਆ ਸੀ, ਦੁਬਾਰਾ NSA ਜਿਹੜਾ ਵਧਾਇਆ, ਅੰਮ੍ਰਿਤਪਾਲ ਸਿੰਘ ਹੋਰਾਂ ਨੇ ਉਹਦੇ ਤੇ ਪਟੀਸ਼ਨ ਪਾਈ ਸੀ ਕਿ ਭਾਈ ਇਹ NSA ਜਿਹੜਾ ਮੇਰੇ ਤੇ ਗਲਤ ਲਾਇਆ, ਮੈਂ ਸੰਸਦ ਮੈਂਬਰ ਵੀ ਚੁਣਿਆ ਗਿਆ, ਸੰਵਿਧਾਨ ਦੀ ਸਹੁੰ ਚੱਕ ਲਈ ਹੈ, ਮੇਰਾ NSA ਰੱਦ ਕੀਤਾ ਜਾਣਾ ਚਾਹੀਦਾ, ਮੇਰੇ ਤੇ NSA ਬੇਬੁਨਿਆਦ ਆ। ਪਰ ਸਰਕਾਰ ਨੇ ਕਹਿੰਦੇ ਕੋਰਟ ਦੇ ਵਿੱਚ ਅੱਜ ਮੰਨ ਲਿਆ ਕਿ ਭਾਈ NSA ਜਿਹੜਾ ਲੱਗਿਆ ਨਾ ਇਹ ਅੰਮ੍ਰਿਤਪਾਲ ਦੇ ਉੱਪਰ, ਇਹ ਬਿਲਕੁਲ ਸਹੀ ਲੱਗਿਆ ਤੇ ਸਾਡੇ ਕੋਲੇ ਕਹਿੰਦੇ ਕੁਝ ਇਹੋ ਜਿਹੀਆਂ ਇਨਪੁਟਸ ਹੈਗੀਆਂ ਨੇ, ਕਹਿੰਦੇ ਕਿ ਅਗਲੀ ਤਰੀਕ ਦੇ ਉੱਪਰ ਅਸੀਂ ਪੇਸ਼ ਕਰ ਦਿਆਂਗੇ। ਹੁਣ ਅਗਲੀ ਤਰੀਕ ਜਿਹੜੀ ਆ ਨੋਟਿਸ ਕੀਤਾ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਹਾਈ ਕੋਰਟ ਨੇ 28 ਅਗਸਤ ਦਾ। ਪਰ ਜਿਹੜਾ ਇਹ Aam Aadmi Party ਦਾ, Bhagwant Maan ਦੀ ਸਰਕਾਰ ਦਾ ਇਹ ਸਟੈਂਡ ਹੈ ਕਿ ਵਾਕਈ NSA ਸਹੀ ਲੱਗਿਆ ਔਰ ਆਉਣ ਵਾਲੇ ਦਿਨਾਂ 'ਚ ਅਸੀਂ ਇਨਪੁਟਸ ਇਹਦੀਆਂ ਦੇ ਦਿਆਂਗੇ, ਇਹ ਜਿੱਥੇ ਇਹ ਚਿਹਰੇ ਨੰਗੇ ਕਰਦਾ ਇਹਨਾਂ ਦੇ, ਉੱਥੇ ਮੈਨੂੰ ਲੱਗਦਾ ਕਿ ਆਉਣ ਵਾਲੀਆਂ ਵਿਧਾਨ ਸਭਾ ਜਿਹੜੀਆਂ ਜਿਮਨੀ ਚੋਣਾਂ ਨੇ ਉਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਨੁਕਸਾਨ ਦਾ ਸਾਹਮਣਾ ਕਰਨਾ ਪੈ ਸਕਦਾ Bhagwant Maan ਨੂੰ, ਲੋਕਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪੈ ਸਕਦਾ।
ਦੇਖੋ, ਗੱਲ ਇਹ ਹੈ ਸੁਖਵਿੰਦਰ ਜੀ, ਇਹਦੇ ਦੋ ਪਹਿਲੂ ਨੇ। ਇੱਕ ਤਾਂ ਇਹਦਾ ਲੀਗਲ ਪਹਿਲੂ ਹੈ। ਇਹ ਸਰਕਾਰ ਦਾ ਜਿਹੜਾ ਲੀਗਲ ਸੈੱਲ ਹੈ, ਪਹਿਲੇ ਦਿਨ ਤੋਂ ਹੀ ਆਪਾਂ ਦੇਖ ਰਹੇ ਹਾਂ, ਉਹ ਸਟੇਬਲਾਈਜ਼ ਨਹੀਂ ਹੋ ਸਕਿਆ। ਜਿੰਨੇ ਐਡਵੋਕੇਟ ਜਨਰਲ ਲਾਏ, ਕਦੇ ਕੋਈ ਛੱਡ ਗਿਆ, ਕੁਛ ਕਰ ਗਿਆ, ਇੱਕ ਉਹ ਆਪਣੇ ਰਾਮ ਰਹੀਮ ਦਾ ਵਕੀਲ ਹੀ ਲਾ ਦਿੱਤਾ, ਮਤਲਬ ਕਿੰਨਾ ਕੁਛ ਆਪਾਂ ਦੇਖਦੇ ਆ ਰਹੇ ਹਾਂ। ਪਰ ਜਿੰਨੇ ਕੇਸ ਹੋਏ ਲਗਭਗ ਉਹ ਫਲੋਪ ਹੁੰਦੇ ਰਹੇ। ਇਹ ਜਿਸ ਤਰੀਕੇ ਦੇ ਨਾਲ ਇਹਦੇ ਲੀਗਲ ਸੈੱਲ ਨੇ ਮਤਲਬ ਰਾਏ ਦਿੱਤੀ ਹੋਣੀ ਹੈ ਜੀ ਆਫਿਸ ਨੇ ਕਿ ਜੀ ਆਪਾਂ ਨੂੰ ਉੱਥੇ ਹੁਣ ਕਿਉਂਕਿ ਡਿਫੈਂਡ ਕਰਨਾ ਹੀ ਪੈਣਾ, ਇਸ ਕਰਕੇ ਅਸੀਂ ਲਿਖ ਦਿਓ ਵੀ ਸਾਡੇ ਕੋਲ ਇਨਪੁਟਸ ਨੇ, ਫਲਾਣਾ ਠੀਕ ਹੈ, ਜੇ ਕੋਈ ਖਾਸ ਇਨਪੁਟਸ ਨਹੀਂ, ਉਹੀ ਹੁੰਦੀਆਂ ਨੇ ਜੇ ਐਂਟੀ ਨੈਸ਼ਨਲ ਸਪੀਚ ਕਰੀ ਸੀ, ਜੇ ਕਰਿਆ ਸੀ, ਉਹ ਕਰਿਆ ਸੀ। ਹੁਣ ਇਹ ਹੈ ਕਿ ਜਦੋਂ ਫੜਿਆ ਸੀ ਉਹਨੂੰ, ਜਦੋਂ ਉਹਦੇ ਪਿੱਛੇ ਲੱਗੇ ਹੋਏ ਸੀ, ਜਦੋਂ ਰੋਡੇ ਦੇ ਵਿੱਚ ਬਿਠਾ ਕੇ ਉੱਤੇ ਉਹ ਸਾਰੀ ਡਰਾਮੇਬਾਜ਼ੀ ਹੋਈ ਸੀ, ਹੁਣ ਉਹ ਅੰਮ੍ਰਿਤਪਾਲ ਨਹੀਂ, ਹੁਣ ਲੱਖਾਂ ਦੇ ਨਾਲ ਉਹਨੂੰ ਲੋਕਾਂ ਨੇ ਚੁਣ ਲਿਆ। ਉਹ ਮਤਲਬ ਚਾਹੀਦਾ ਸੀ ਕਿ ਜਦੋਂ ਲੋਕਾਂ ਦਾ ਇੱਕ ਫਤਵਾ ਆ ਗਿਆ ਤਾਂ ਉਹਦੀ ਰਿਸਪੈਕਟ ਕਰਦੇ ਹੋਏ ਇਹਨਾਂ ਨੂੰ ਨਹੀਂ ਸੀ ਐਨਐਸਏ ਅੱਗੇ ਵਧਾਉਣਾ ਚਾਹੀਦਾ ਤੇ ਸਗੋਂ ਉਹਨੂੰ ਪੋਲੀਟੀਕਲੀ ਕਰਨ ਦਿੰਦੇ। ਉਹ ਮੇਨ ਸਟਰੀਮ ਦੇ ਵਿੱਚ ਆ ਕੇ ਦੇਖੋ, ਇੱਕ ਵਿਅਕਤੀ ਹੈ, ਪਹਿਲਾਂ ਤਾਂ ਉਹ ਗ੍ਰੰਥ ਸਾਹਿਬ ਨੂੰ ਲਿਜਾ ਕੇ ਹੋਰ ਜਿਸ ਤਰ੍ਹਾਂ ਦੀਆਂ ਉਹਦੀਆਂ ਸਾਰੀਆਂ ਸੀ ਗੱਲਾਂ ਬਾਤਾਂ ਕਿ ਅਸੀਂ ਕੰਸਟੀਟਿਊਸ਼ਨ ਨੂੰ ਨਹੀਂ ਮੰਨਦੇ, ਅਸੀਂ ਗੁਲਾਮ ਆ ਸਾਰਾ, ਮੁੜ ਕੇ ਉਹਨੇ ਉਹ ਕੰਸਟੀਟਿਊਸ਼ਨ ਮੰਨ ਲਿਆ, ਉਹਦੇ ਤਹਿਤ ਉਹਨੇ ਮਤਲਬ ਇਲੈਕਸ਼ਨ ਲੜੀ, ਫਿਰ ਉਹਨੇ ਸਹੁੰ ਚੱਕ ਲਈ। ਮਤਲਬ ਹੁਣ ਇਹ ਚਾਹੀਦਾ ਸੀ ਇਹਨਾਂ ਨੂੰ ਥੋੜ੍ਹਾ ਸਪੇਸ ਦੇ ਕੇ ਉਹਨੂੰ ਆਪਣੀ ਪੋਲੀਟਿਕਸ ਕਰਨ ਦਿਓ, ਲੋਕਾਂ ਦੀ ਨੁਮਾਇੰਦਗੀ ਕਰਨ ਦਿਓ, ਉੱਥੇ ਤੁਸੀਂ ਪੋਲੀਟੀਕਲੀ ਫਾਈਟ ਆਊਟ ਕਰੋ ਉਹਦੇ ਨਾਲ। ਸੋ ਇਹ ਮੇਰਾ ਖਿਆਲ ਹੈ ਇੱਕ ਟਰੈਪ ਦੇ ਵਿੱਚ ਫਸ ਰਹੇ ਨੇ ਖੁਦ ਹੀ। ਇਹ ਗੱਲ ਤੁਹਾਡੀ ਬਿਲਕੁਲ ਠੀਕ ਹੈ ਕਿ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਜਿਹੜਾ ਖਾੜਕੂ ਸਿੱਖ ਤੱਤ ਹੈਗਾ, ਜਿਹੜੇ ਕਿ ਅਕਾਲੀ ਦਲ ਤੋਂ ਪਰੇ ਜਾ ਰਹੇ ਨੇ, ਉਹ ਡੈਫੀਨਿਟਲੀ ਇਹਨੂੰ ਇਸ਼ੂ ਬਣਾਉਣਗੇ ਔਰ ਇਹਨਾਂ ਨੂੰ ਉਹਦਾ ਜਵਾਬ ਵੀ ਦੇਣਾ ਪਊਗਾ, ਜਿਸ ਤਰ੍ਹਾਂ ਕਿਸਾਨਾਂ ਦਾ ਹੋਇਆ ਪਹਿਲਾਂ। ਮਤਲਬ ਉਹ ਠੀਕ ਹੈ, ਕਈ ਵਾਰ ਉਹਨਾਂ ਵੋਟ ਬੈਂਕ ਨਾ ਵੀ ਹੋਵੇ, ਪਰ ਉਹ ਡੈਮੇਜਿੰਗ ਬਹੁਤ ਹੁੰਦਾ। ਮਤਲਬ ਇਹ ਗਰਾਊਂਡ ਲੈਵਲ ਤੇ
ਇਹ ਪਰ ਡਾਕਟਰ ਸਾਹਿਬ, ਇੱਕ ਛਵੀ ਤੇ ਤੁਹਾਡੇ ਤੇ ਅਸਰ ਤਾਂ ਪੈਂਦਾ ਹੀ ਹੈ ਨਾ, ਜਿਹੜਾ ਲਗਾਤਾਰ ਇਹਨਾਂ ਤੇ ਇਲਜ਼ਾਮ ਲੱਗ ਰਿਹਾ ਕਿ ਨੌਜਵਾਨਾਂ ਦਾ ਘਾਣ ਕੀਤਾ ਜਾ ਰਿਹਾ, ਸਿੱਖੀ ਦਾ ਘਾਣ ਕੀਤਾ ਜਾ ਰਿਹਾ, ਔਰ ਲਗਾਤਾਰ ਇਹ ਇਲਜ਼ਾਮ Bhagwant Maan ਤੇ ਲੱਗ ਰਿਹਾ। ਔਰ ਦੂਜੇ ਪਾਸੇ ਪੰਜਾਬ ਦਾ ਸੁਭਾਅ ਡਾਕਟਰ ਸਾਹਿਬ, ਆਪਾਂ ਇਹ ਜਾਣਦੇ ਹੀ ਹਾਂ ਕਿ ਪੰਜਾਬ ਉਹਦੇ ਨਾਲ ਖੜਦਾ ਹੈ, ਹਾਲਾਂਕਿ ਉਹ ਕਿਸ ਵਿਚਾਰਧਾਰਾ ਦੇ ਨਾਲ ਜੁੜਿਆ ਉਹ ਗੱਲ ਬਾਅਦ ਦੀ ਹੋ ਜਾਂਦੀ ਹੈ, ਪਰ ਪੰਜਾਬ ਦਾ ਜੋ ਮੂਡ ਹੈ, ਪੰਜਾਬ ਦਾ ਜੋ ਸੁਭਾਅ ਹੈ, ਉਹ ਇਹ ਹੈ ਕਿ ਜਿਹਦੇ ਨਾਲ ਧੱਕਾ ਹੁੰਦਾ ਫਿਰ ਉਹ ਉਹਦੇ ਨਾਲ ਖੜਦਾ, ਔਰ ਪੰਜਾਬ ਤਾਕਤ ਵਾਲੇ ਪਾਸੇ ਵੈਸੇ ਵੀ ਕਦੇ ਖੜਿਆ ਨਹੀਂ।
ਬਿਲਕੁਲ ਬਿਲਕੁਲ ਠੀਕ ਹੈ ਤੁਹਾਡੀ ਇਹ ਗੱਲ। ਮਤਲਬ ਇਹ ਦੇਖੋ, ਮਤਲਬ ਧੱਕਾ ਹੈਗਾ ਹੀ ਹੈ ਇਹ 'ਚ ਕੋਈ ਮਤਲਬ ਐਵੇਂ ਦੋ ਰਾਵਾਂ ਥੋੜ੍ਹੀ ਨੇ। ਇੱਕ ਬੰਦੇ ਨੂੰ ਚੁਣ ਲਿਆ ਲੋਕਾਂ ਨੇ, ਕਿਸੇ ਤਰੀਕੇ ਨਾਲ ਚੁਣ ਲਿਆ ਉਹ, ਬੇਸ਼ੱਕ ਤੁਸੀਂ ਉਹਦੇ ਨਾਲ ਮਤਭੇਦ ਰੱਖ ਸਕਦੇ ਹੋ, ਵਿਚਾਰਧਾਰਾ ਨਾਲ ਮਤਭੇਦ ਰੱਖ ਸਕਦੇ ਹੋ, ਪਰ ਤੁਸੀਂ ਜੇ ਹੁਣ ਇਹ ਕਰੋਗੇ, ਇਹਨੂੰ ਡਿਫੈਂਡ ਕਿਵੇਂ ਕਰੋਗੇ ਲੋਕਾਂ ਕੋਲ ਜਾ ਕੇ? ਔਰ ਇਹ ਗੱਲ ਬਿਲਕੁਲ ਸੱਚੀ ਹੈ, ਮਤਲਬ ਪੰਜਾਬ ਦਾ ਬਗਾਵਤੀ ਸੁਭਾਅ ਹੈ, ਉਹ ਕਦੇ ਵੀ ਸੱਤਾ ਦੇ ਨਾਲ ਨਹੀਂ ਖੜਦੇ। ਸੱਤਾ ਜਿਹਦੇ ਨਾਲ ਧੱਕਾ ਕਰਦੀ ਹੈ, ਉਹਦੇ ਨਾਲ ਉਹਨਾਂ ਦੀ ਹਮਦਰਦੀ ਹੋ ਜਾਂਦੀ ਹੈ। ਸੋ ਪੰਜਾਬੀਆਂ ਦਾ ਤਾਂ ਸੁਭਾਅ ਇੱਕ ਨਾ ਬਹੁਤ ਮਸ਼ਹੂਰ ਜੋਕ ਹੁੰਦਾ ਸੀਗਾ ਜਿਹੜਾ ਕਹਿੰਦੇ ਸੀ ਪਿੰਡ ਦੇ ਵਿੱਚ, ਉਹ ਕਹਿੰਦੇ ਪਿੰਡ 'ਚ ਕੋਈ ਬੰਦਾ ਸੀ, ਬਾਹਰ ਗਿਆ ਹੋਇਆ ਸੀ, ਲੜਾਕਾ ਜਿਹਾ ਬੰਦਾ ਸੀ, ਪਿੰਡ 'ਚ ਨਾ ਬਾਂਦਰ ਬਹੁਤ ਆ ਗਏ, ਤੰਗ ਕਰਨ ਲੱਗ ਗਏ ਉਹ।
ਉਹ ਸਾਰੇ ਪਿੰਡ ਨੇ ਫੈਸਲਾ ਕਰ ਲਿਆ, ਜਿਹੜਾ ਵੱਡਾ ਬਾਂਦਰ ਸੀ ਨਾ, ਵੀ ਇਹਨੂੰ ਮਾਰ ਦਿਓ ਜਾਂ ਕੁੱਟ ਦਿਓ, ਵੀ ਇਹ ਫਸਲਾਂ ਦਾ ਉਜਾੜਾ ਕਰਦੇ ਨੇ ਜੀ। ਸਾਰੀ ਪੰਚਾਇਤ, ਸਾਰੇ ਲੋਕ ਇਕੱਠੇ ਹੋ ਕੇ ਜੀ ਡਾਂਗਾਂ ਲੈ ਕੇ ਬਾਂਦਰ ਦੇ ਮਗਰ ਪੈ ਗਏ। ਉਹ ਬੰਦਾ ਛੁੱਟ ਕੇ ਜੇਲ੍ਹ ਚੋਂ ਆਇਆ ਤੇ ਉਹ ਕਹਿੰਦਾ ਯਾਰ ਇਹ ਕੀ ਹੋ ਰਿਹਾ ਹੈ? ਉਹ ਕਿਸੇ ਨੇ ਦੱਸਿਆ, ਕਹਿੰਦਾ ਏਦਾਂ ਬਾਂਦਰ ਸੀ, ਤੰਗ ਕਰਦਾ ਸੀ, ਤੇ ਸਾਰੇ ਪਿੰਡ ਨੇ ਫੈਸਲਾ ਕਰ ਲਿਆ ਵੀ ਇਹ ਬਾਂਦਰ ਨੂੰ ਭਜਾਓ, ਇਹਨੂੰ ਕੁੱਟੋ ਉੱਥੋਂ। ਉਹ ਕਹਿੰਦਾ ਬਾਂਦਰ ਦੇ ਨਾਲ ਕੋਈ ਵੀ ਨਹੀਂ, ਕਹਿੰਦਾ। ਉਹ ਕਹਿੰਦੇ ਨਹੀਂ, ਬਾਂਦਰ ਨਾਲ ਤਾਂ ਕੋਈ ਵੀ ਨਹੀਂ, ਕਹਿੰਦਾ ਫਿਰ ਯਾਰ ਬਾਂਦਰ ਨਾਲ ਨੇ। ਸੋ ਪੰਜਾਬ ਦਾ ਤਾਂ ਜਿਹੜਾ ਸਿਸਟਮ ਹੈ, ਉਹਨਾਂ ਨੇ ਤਾਂ ਆਪੋਜੀਸ਼ਨ 'ਚ ਖੜੇ ਹੋਣਾ ਹੁੰਦਾ। ਸੋ ਇਸ ਕਰਕੇ ਮਤਲਬ ਇਹ ਹੈ ਕਿ ਜਿਹੜਾ ਇਹ ਤਾਂ ਜੈਨੂਅਨਲੀ ਖੈਰ ਧੱਕਾ ਕਰ ਰਹੇ ਨੇ। ਦੇਖੋ, ਲੱਖਾਂ ਦੀਆਂ ਵੋਟਾਂ ਨਾਲ ਇੱਕ ਵਿਅਕਤੀ ਜਿੱਤਿਆ, ਜੇਲ੍ਹ 'ਚ ਬੈਠਾ, ਸਾਲ ਉਹਨੂੰ ਹੋ ਗਿਆ, ਸਾਲ ਤੋਂ ਕੋਈ ਐਕਟੀਵਿਟੀ ਐਸੀ ਨਹੀਂ ਹੈ। ਤੁਸੀਂ ਉਹਦੇ ਨਾਲ ਕਿਵੇਂ ਡਿਫੈਂਡ ਕਰੋਗੇ ਲੋਕਾਂ ਦੇ ਵਿੱਚ ਜਾ ਕੇ ਕਿ ਅਸੀਂ ਇਹ ਠੀਕ ਕਰ ਰਹੇ ਹਾਂ? ਤੁਸੀਂ ਬਦਲਾਅ ਲੈ ਕੇ ਆਉਣਾ ਸੀ, ਤੁਸੀਂ ਲੋਕਾਂ ਨੂੰ ਆਜ਼ਾਦੀ ਦਿਵਾਉਣ ਦੀਆਂ ਗੱਲਾਂ ਕਰਦੇ ਸੀ, ਰੰਗਲੇ ਪੰਜਾਬ ਦੀਆਂ ਗੱਲਾਂ ਕਰਦੇ ਸੀ। ਕਿ ਇਸ ਤਰ੍ਹਾਂ ਰੰਗਲਾ ਪੰਜਾਬ ਹੋਊਗਾ ਕਿ ਨੌਜਵਾਨ ਜੇ ਕੋਈ ਪ੍ਰੋਟੈਸਟ ਕਰਦਾ ਜਿਹੜਾ ਤੁਹਾਡੇ ਨਾਲ ਨਹੀਂ ਸਹਿਮਤ ਬੇਸ਼ੱਕ, ਤੇ ਤੁਸੀਂ ਉਹਨੂੰ ਇਸ ਤਰ੍ਹਾਂ ਜਾ ਕੇ ਤੰਗ ਕਰੋਗੇ? ਸੋ ਇਹ ਮੈਂ ਸਮਝਦਾ ਵੀ ਇਹ ਇਹਨਾਂ ਨੂੰ ਨਾ ਮੁੱਲ ਚੁਕਾਉਣਾ ਪਊਗਾ ਇਸ ਗੱਲ ਦਾ। ਇਹ ਵੱਖਰੀ ਗੱਲ ਹੈ ਕਿ ਇਹ ਟੈਕਨੀਕਲੀ, ਲੀਗਲੀ ਉੱਥੇ ਇਹਨਾਂ ਨੂੰ ਡਿਫੈਂਡ ਕਰਨਾ ਪੈਣਾ, ਪਰ ਪਬਲਿਕ ਦੇ ਵਿੱਚ ਮੇਰਾ ਖਿਆਲ ਹੈ ਡਿਫੈਂਡ ਨਹੀਂ ਕਰ ਪਾਉਣਗੇ ਇਸ ਗੱਲ ਨੂੰ।
ਬਿਲਕੁਲ ਬਿਲਕੁਲ। ਚਲੋ ਅਗਲੀ ਖਬਰ ਵੀ ਲੈ ਲੈਂਦੇ ਹਾਂ। ਚਰਨਜੀਤ ਸਿੰਘ ਚੰਨੀ ਲਗਾਤਾਰ ਬੜੇ ਛਾ ਰਹੇ ਨੇ। ਚਰਨਜੀਤ ਸਿੰਘ ਚੰਨੀ ਇੱਕ ਵਾਰੀ ਉਦੋਂ ਛਾਏ ਮੋਦੀ ਸਾਹਿਬ ਦੇ ਨਾਲ ਜਦੋਂ ਪੰਗਾ ਪੈ ਗਿਆ ਕਿਸਾਨਾਂ ਦੇ ਕਰਕੇ, ਉਦੋਂ ਉਹਨਾਂ ਨੇ ਕਿਹਾ ਕਿ ਭਾਈ ਮੈਂ ਆਪਦੇ ਕਿਸਾਨਾਂ ਤੇ ਨਹੀਂ ਵੀ ਡਾਂਗਾ ਸੋਟੀਆਂ ਜਿਹੜੀਆਂ ਚਲਾ ਸਕਦਾ। ਮੋਦੀ ਸਾਹਿਬ ਨੂੰ ਮੁੜਨਾ ਪੈ ਗਿਆ। ਇੱਕ ਤਾਂ ਉਹ ਪੰਗਾ ਜਿਹੜਾ ਪਿਆ ਹੋਇਆ ਸੀਗਾ। ਹੁਣ ਜਿਸ ਤਰੀਕੇ ਦੇ ਨਾਲ ਪਿਛਲੇ ਦਿਨੀ ਮੋਦੀ ਸਾਹਿਬ ਦੀ ਜਿਹੜੇ ਸਰਕਾਰ ਦੇ ਅੰਦਰ ਜਿਹੜੇ ਹੁਣ ਨਵੀਂ ਚੁਣੀ ਗਈ ਹੈ ਜਿਹੜੀ ਲੋਕ ਸਭਾ, ਉਹਦੇ ਵਿੱਚ ਜਿਹੜਾ ਪਿਛਲੇ ਦਿਨੀ ਖੜ ਕੇ ਲੋਕ ਸਭਾ ਦੇ ਅੰਦਰ ਖੜ ਕੇ ਜਿਹੜਾ ਇੱਕ ਭਾਸ਼ਣ ਦਿੱਤਾ ਚੰਨੀ ਸਾਹਿਬ ਦਾ, ਉਹ ਵੀ ਬੜਾ ਜਿਹੜਾ ਮਸ਼ਹੂਰ ਜਿਹੜਾ ਹੋਇਆ ਔਰ ਚੰਨੀ ਸਾਹਿਬ ਛਾਏ। ਯਾਨੀ ਪਿਛਲੇ ਕਈ ਦਿਨਾਂ ਤੋਂ ਚਰਨਜੀਤ ਸਿੰਘ ਚੰਨੀ ਜਿਹੜੇ ਉਹ ਛਾਏ ਪਏ ਆ, ਚਾਹੇ ਉਹ ਕਿਸਾਨਾਂ ਵਾਲੇ ਮੁੱਦੇ ਤੇ ਹੋਵੇ, ਚਾਹੇ ਉਹ ਅੰਮ੍ਰਿਤਪਾਲ ਵਾਲੇ ਮੁੱਦੇ ਤੇ ਹੋਵੇ, ਚਾਹੇ ਉਹ ਸਿੱਧੂ ਮੂਸੇਵਾਲੇ ਦੇ ਮੁੱਦੇ ਤੇ ਹੋਵੇ, ਉਹ ਪੰਜਾਬ ਦੇ ਹਰ ਮੁੱਦੇ ਨੂੰ ਟੱਚ ਕਰ ਰਹੇ ਆ ਔਰ ਲੋਕ ਸਭਾ ਦੇ ਵਿੱਚ ਹਰ ਮੁੱਦੇ ਨੂੰ ਚੱਕ ਰਹੇ ਆ। ਔਰ ਅੱਜ ਚੰਨੀ ਸਾਹਿਬ ਨੇ ਕਮਾਲ ਕਰਤੀ, ਮੋਦੀ ਸਾਹਿਬ ਦੇ ਨਾਲ ਸਿੱਧਾ ਡਾਇਰੈਕਟ ਜਿਹੜਾ ਉਹ ਪੰਗਾ ਲੈ ਲਿਆ ਔਰ ਉਹਨਾਂ ਦੀ ਸ਼ਿਕਾਇਤ ਡਾਕਟਰ ਸਾਹਿਬ ਦਿੱਤੀ ਹੈ ਪ੍ਰਿਵਿਲੇਜ ਕਮੇਟੀ ਨੂੰ। ਔਰ ਮੋਦੀ ਸਾਹਿਬ ਨੂੰ ਮੈਨੂੰ ਲੱਗਦਾ ਕਿ ਇਸ ਤਰੀਕੇ ਦੀ ਕਿਸੇ ਦੀ ਜ਼ਰੂਰਤ ਹਾਲੇ ਤੱਕ ਪਈ ਨਹੀਂ, ਸਿੱਧਾ ਮੋਦੀ ਸਾਹਿਬ ਦੀ ਉਹ ਸ਼ਿਕਾਇਤ ਕਰਨ ਦੀ, ਮੋਦੀ ਸਾਹਿਬ ਦੇ ਨਾਲ ਪੰਗਾ ਲੈਣ ਦੀ। ਔਰ ਚੰਨੀ ਸਾਹਿਬ ਦਾ ਇਹ ਜਿਹੜਾ ਕੱਦ ਸਿਆਸੀ ਤੌਰ ਤੇ ਵੱਧ ਰਿਹਾ ਹੈ ਔਰ ਚੰਨੀ ਸਾਹਿਬ ਛਾ ਵੀ ਪੂਰੇ ਰਹੇ ਨੇ।
ਹਾਲਾਂਕਿ ਵੈਸੇ ਜਦੋਂ ਉਹਨਾਂ ਨੇ ਅੰਮ੍ਰਿਤਪਾਲ ਦਾ ਇਸ਼ੂ ਚੁੱਕਿਆ ਨਾ, ਤਾਂ ਉਦੋਂ ਕਾਂਗਰਸ ਵਾਲਿਆਂ ਨੇ ਥੋੜ੍ਹਾ ਉਹ ਤੋਂ ਪਿੱਛੇ ਹਟਣ ਦੀ ਕੋਸ਼ਿਸ਼ ਕੀਤੀ ਸੀਗੀ, ਪਰ ਉਹ ਬੜੀ ਬੇਬਾਕੀ ਦੇ ਨਾਲ ਗੱਲ ਕਰ ਰਹੇ ਨੇ। ਔਰ ਜਿਹੜੀ ਉਹ ਇਸ਼ੂ ਹੈ ਜਿਹੜਾ, ਉਹ ਬੜਾ ਗੰਭੀਰ ਇਸ਼ੂ ਹੈ ਆਪਣੇ ਸੁਖਵਿੰਦਰ ਜੀ, ਕਿ ਰਾਹੁਲ ਗਾਂਧੀ ਬਾਰੇ ਅਨੁਰਾਗ ਠਾਕੁਰ ਨੇ ਸਪੀਚ ਕੀਤੀ ਉੱਥੇ ਲੰਬੀ ਚੌੜੀ, ਮੈਂ ਸੁਣੀ ਉਹ ਸਾਰੀ ਸਪੀਚ। ਉਹਨੂੰ ਇੰਟਰਪਟ ਕੀਤਾ ਗਿਆ, ਰਾਹੁਲ ਗਾਂਧੀ ਨੇ ਵੀ ਉਹਨੂੰ ਮਤਲਬ ਇੰਟਰਪਟ ਕਰਕੇ ਜਵਾਬ ਦਿੱਤਾ, ਈਵਨ ਅਖਿਲੇਸ਼ ਯਾਦਵ ਨੇ ਵੀ ਦਿੱਤਾ ਬੜਾ ਠੋਕ ਵਜਾ ਕੇ। ਉਹ ਬਿਲਕੁਲ ਨਫ਼ਰਤ ਭਰੀ ਸਪੀਚ ਸੀਗੀ, ਇੱਕ ਨਿੱਜੀ ਵਿਅਕਤੀ ਦੇ ਉੱਪਰ ਕੇਂਦਰਿਤ ਸੀ।
ਉਹਨੂੰ ਮੈਂ ਹੈਰਾਨ ਹਾਂ ਸਾਡੇ ਪ੍ਰਾਈਮ ਮਿਨਿਸਟਰ ਦੇ ਜਿਹੜਾ ਪੱਧਰ ਹੈ ਉਹਦੇ ਉੱਪਰ, ਮਤਲਬ ਉਸ ਨੂੰ ਉਹਨੇ ਚੱਕ ਕੇ ਆਪਣੇ ਟਵੀਟ ਦੇ ਵਿੱਚ, ਜਿਹੜੀ ਕਿ ਉੱਥੇ ਉਸ ਟਾਈਮ ਜਿਹੜਾ ਸਪੀਕਰ ਸੀਗਾ ਉਹਨੇ ਕਿਹਾ, ਜਿਹੜਾ ਪ੍ਰਜ਼ਾਈਡ ਕਰ ਰਿਹਾ ਸੀ ਆਫੀਸਰ, ਕਿ ਹਾਂ ਇਹਦੇ ਜਿਹੜੀਆਂ ਆਬਜੈਕਸ਼ਨੇਬਲ ਗੱਲਾਂ ਨੇ ਉਹ ਅਸੀਂ ਕੱਢ ਦਾਂਗੇ, ਐਕਸਪੰਜ ਕਰ ਦਾਂਗੇ ਇਹਨਾਂ ਨੂੰ, ਮਤਲਬ ਇਹ ਨਹੀਂ ਜਾਣਗੀਆਂ ਇਹਦੇ ਵਿੱਚ। ਇੱਥੋਂ ਤੱਕ ਕਿ ਅਖਿਲੇਸ਼ ਯਾਦਵ ਨੇ ਪੁੱਛਿਆ ਵੀ ਤੁਸੀਂ ਜਾਤ ਕਿੱਦਾਂ ਪੁੱਛ ਸਕਦੇ ਹੋ ਕਿਸੇ ਬੰਦੇ ਦੀ? ਪਰ ਇਸ ਤਰ੍ਹਾਂ ਦੇ ਟੇਢੇ ਢੰਗ ਦੇ ਨਾਲ ਅਟੈਕ ਰਾਹੁਲ ਗਾਂਧੀ ਤੇ ਕੀਤੇ ਗਏ ਕਿ ਉਹ ਐਕਸੀਡੈਂਟਲ ਹਿੰਦੂ ਹੈ, ਮਤਲਬ ਉਹਦੀ ਜਾਤ ਦਾ ਨਹੀਂ ਪਤਾ ਕੀ ਹੈ, ਮਤਲਬ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਪਾਰਲੀਮੈਂਟ ਦਾ ਲੈਵਲ ਬਹੁਤ ਮਤਲਬ ਨੀਵੇਂ ਤੇ ਲੈ ਆਂਦਾ। ਵੈਸੇ ਪਹਿਲਾਂ ਹੀ ਨੀਵਾਂ ਕੀਤਾ ਹੀ ਹੋਇਆ, ਪਰ ਉਹ ਬੜੀ ਮੇਰਾ ਖਿਆਲ ਹੈ ਬੈਡ ਟੇਸਟ ਵਾਲੀ ਸਪੀਚ ਸੀਗੀ। ਪਰ ਪ੍ਰਾਈਮ ਮਿਨਿਸਟਰ ਨੇ ਉਹਨੂੰ ਚੱਕ ਕੇ ਆਪਣੇ ਟਵੀਟ ਤੇ ਪਾ ਕੇ ਕਿ ਬਹੁਤ ਅੱਛੀ ਸਪੀਚ ਹੈ, ਜੇ ਹੈ ਉਹ ਹੈ ਕੀਤਾ। ਉਹਦੇ ਉੱਪਰ ਚਰਨਜੀਤ ਚੰਨੀ ਨੇ ਪ੍ਰਿਵਿਲੇਜ ਮੋਸ਼ਨ ਕਰਤਾ ਕਿ ਜਿਹੜੀ ਉੱਥੇ ਐਕਸਪੰਜ ਕੀਤੇ ਹੋਏ ਕਮੈਂਟ ਨੇ ਜਿਹੜੇ ਪਾਰਲੀਮੈਂਟ ਦੇ ਵਿੱਚ, ਉਹਨਾਂ ਨੂੰ ਬਾਹਰ ਇਸ ਤਰੀਕੇ ਨਾਲ ਪ੍ਰਚਾਰਿਤ ਕਰਨਾ ਹੈ ਜਿਹੜਾ ਜਾਂ ਪ੍ਰਸਾਰਿਤ ਕਰਨਾ ਹੈ, ਉਹ ਆਪਣੇ ਆਪ ਦੇ ਵਿੱਚ ਇੱਕ ਪ੍ਰਿਵਿਲੇਜ ਦੀ ਵਾਇਓਲੇਸ਼ਨ ਹੈ। ਸੋ ਮੇਰਾ ਖਿਆਲ ਹੈ Modi will be in trouble. ਜਿਹੜੀ ਇਹ ਮਤਲਬ ਜਿੱਦਾਂ ਦੀ ਇਹ ਗੱਲ ਹੈ, ਜੇ ਸੀਰੀਅਸਲੀ ਕੋਈ ਠੀਕ ਤਰੀਕੇ ਨਾਲ ਫੋਲੋ ਨਹੀਂ ਕੀਤੀ ਜਾਣੀ ਵੈਸੇ ਤਾਂ, ਪਰ ਜੇ ਕੀਤੀ ਜਾਵੇ ਤਾਂ ਇਹ ਮੇਰਾ ਖਿਆਲ ਹੈ ਮੁਸ਼ਕਿਲ ਖੜੀ ਕਰੂਗੀ। ਔਰ ਪ੍ਰਾਈਮ ਮਿਨਿਸਟਰ ਨੂੰ ਇਸ ਤਰੀਕੇ ਨਾਲ ਚੈਲੰਜ ਕਰਨਾ ਕੋਈ ਛੋਟੀ ਗੱਲ ਨਹੀਂ ਹੈ ਆਪਣੇ ਆਪ 'ਚ। ਪਰ ਇਹ ਉਹਦਾ ਵੀ ਪ੍ਰਾਈਮ ਮਿਨਿਸਟਰ ਦਾ ਵੀ ਮੇਰਾ ਖਿਆਲ ਹੈ, ਮੈਂ ਸਮਝਦਾ ਨਾਨ ਸੀਰੀਅਸਨੈਸ ਹੈ। ਕੋਈ ਐਡੇ ਉੱਚੇ ਰੁਤਬੇ ਤੇ ਬੈਠ ਕੇ ਤੁਸੀਂ ਇਸ ਤਰ੍ਹਾਂ ਦੀ ਜਿਹੜੀ ਇੱਕ ਲੋ ਲੈਵਲ ਦੀ ਸਪੀਚ ਹੈ ਉਹਨੂੰ ਇਸ ਤਰੀਕੇ ਨਾਲ ਪ੍ਰਚਾਰ ਕਰਨ ਲੱਗੇ ਹੋਏ ਹੋ। ਪਰ ਉਹਦੀ ਪ੍ਰੋਬਲਮ ਪਤਾ ਕੀ ਹੈ, ਜਿਸ ਤਰ੍ਹਾਂ ਆਪਾਂ ਅਕਾਲੀ ਦਲ ਦੀ ਗੱਲ ਕਰਦੇ ਸੀ, ਬੈਲੈਂਸ ਲੂਜ਼ ਕਰ ਚੁੱਕੇ ਨੇ। ਮਤਲਬ ਤੁਸੀਂ ਪਾਰਲੀਮੈਂਟ ਦੀਆਂ ਪ੍ਰੋਸੀਡਿੰਗਸ ਨੂੰ ਧਿਆਨ ਨਾਲ ਦੇਖੋ ਨਾ, ਕਿਉਂਕਿ ਪਹਿਲਾਂ ਤਾਂ ਆਪੋਜੀਸ਼ਨ ਹੈ ਹੀ ਨਹੀਂ ਸੀ 10 ਸਾਲ ਤਾਂ, ਹੁਣ ਆਪੋਜੀਸ਼ਨ ਹੈ ਜਿਹੜੀ ਉਹ ਅਗਰੈਸਿਵ ਹੋ ਗਈ ਹੈ, ਪਰ ਇਹਨਾਂ ਦੇ ਉਹ ਹਜਮ ਨਹੀਂ ਆ ਰਿਹਾ। ਪ੍ਰਾਈਮ ਮਿਨਿਸਟਰ ਦਾ ਵੀ ਤੁਸੀਂ ਉਹਨਾਂ ਦੀਆਂ ਸ਼ਕਲਾਂ ਦੇਖਣ ਵਾਲੀਆਂ ਹੁੰਦੀਆਂ ਨੇ ਜਦੋਂ ਵਿਰੋਧੀ ਬੋਲਦੇ ਨੇ, ਔਰ ਵਿਰੋਧੀ ਬਹੁਤ ਓਪਨਲੀ ਵੋਕਲ ਹੋ ਕੇ ਬੋਲਦੇ ਨੇ। ਮੀਡੀਆ ਨੇ ਤਾਂ ਹੁਣ ਤੱਕ ਗੁਣੇ ਹੀ ਗਾਏ ਨੇ, ਜਿਹੜਾ ਗੋਦੀ ਮੀਡੀਆ ਉਹ 'ਚ ਆਉਂਦਾ ਨਹੀਂ ਸੀ ਕੁਝ ਵੀ, ਮੰਨ ਲਓ ਇੱਕ ਫੋਰਮ ਉਹਨਾਂ ਨੂੰ ਮਿਲ ਗਿਆ, ਉਹਦੇ ਉੱਪਰ ਉਹ ਉਹਨਾਂ ਦੀ ਧੌੜੀ ਲਾਉਂਦੇ ਨੇ ਪੂਰੀ ਐਨ ਰੱਖ ਕੇ। ਉਹ ਮੋਦੀ ਸਾਹਿਬ ਇਸ ਕਰਕੇ ਖੁਸ਼ ਹੋਏ ਕਿ ਮੇਰੇ ਵਿਰੋਧੀ ਦੀ ਧੌੜੀ ਲਾਹੀ ਗਈ, ਪਰ ਉਹ ਮੈਂ ਸਮਝਦਾ ਵੀ ਉਹ ਬਿਲਕੁਲ ਹੀ ਬੈਡ ਟੇਸਟ ਦੇ ਸੀਗੀ ਉਹ ਸਪੀਚ। ਉਹੋ ਜਿਹੀ ਸਪੀਚ ਨੂੰ ਤਾਂ ਵੈਸੇ ਪਾਰਲੀਮੈਂਟ 'ਚ ਅਲਾਉ ਹੀ ਨਹੀਂ ਕਰਨਾ ਚਾਹੀਦਾ, ਪਰ ਚਲੋ ਹੋ ਗਈ, ਘੱਟੋ ਘੱਟ ਪ੍ਰਾਈਮ ਮਿਨਿਸਟਰ ਤਾਂ ਉਹਨੂੰ ਪ੍ਰਮੋਟ ਨਾ ਕਰੇ।
ਬਿਲਕੁਲ।
ਪਰ ਚੰਨੀ ਸਾਹਿਬ ਕਿਉਂਕਿ ਕਾਸਟ ਤੇ ਸੀ ਸਾਰੀ ਡਿਸਕਸ਼ਨ, ਰਾਹੁਲ ਗਾਂਧੀ ਦੀ ਕਾਸਟ ਪੁੱਛਣ ਦੀ ਕੋਸ਼ਿਸ਼ ਕੀਤੀ ਗਈ ਔਰ ਅਖਿਲੇਸ਼ ਯਾਦਵ ਨੇ ਕਿਹਾ ਕਿ ਤੁਸੀਂ ਹੁੰਦੇ ਕੌਣ ਹੋ ਪਾਰਲੀਮੈਂਟ 'ਚ ਕਿਸੇ ਦੀ ਜਾਤ ਤੇ ਕਮੈਂਟ ਕਰਨ ਵਾਲੇ ਜਾਂ ਪੁੱਛਣ ਵਾਲੇ। ਮਤਲਬ ਕਾਫੀ ਗਰਮਾ ਗਰਮੀ ਹੋਈ, ਕਿਉਂਕਿ ਉਹ ਦਲਿਤ ਦੇ ਵਿੱਚ, OBC ਦੇ ਵਿੱਚ ਤੇ ਉਹਨਾਂ ਦੇ ਮਾਮਲੇ ਦੇ ਵਿੱਚ ਸੀ ਗੱਲ, ਇਸ ਕਰਕੇ ਚੰਨੀ ਦਾ ਬਣਦਾ ਵੀ ਸੀ ਇਹ ਪ੍ਰਿਵਿਲੇਜ ਮੋਸ਼ਨ ਕਰਨਾ ਇਸ ਗੱਲ ਦੇ ਉੱਪਰ। ਪਰ ਇਹ ਮੇਰਾ ਖਿਆਲ ਹੈ ਆਉਣ ਵਾਲੇ ਦਿਨਾਂ 'ਚ ਇਹ ਇੱਕ ਸੀਰੀਅਸ ਇਸ਼ੂ ਬਣ ਸਕਦਾ।
ਬਿਲਕੁਲ।
ਪਰ ਇਹ ਠੀਕ ਹੈ, ਜਿੰਨੇ ਸਾਡੇ ਗਏ ਨੇ ਪਾਰਲੀਮੈਂਟ ਦੇ ਵਿੱਚ ਮੈਂਬਰ, ਉਹਨਾਂ ਚੋਂ ਚੰਨੀ ਮਤਲਬ ਕਾਫੀ ਵੋਕਲ ਹੋ ਕੇ ਨੰਬਰ ਲੈ ਰਿਹਾ ਹੈ, ਔਰ ਉਹਦਾ ਮਾਣ ਬਿੱਟੂ ਸਾਹਿਬ ਨੇ ਵੀ ਵਧਾਇਆ ਤੇ ਉਹ ਮਤਲਬ ਸਾਬਕਾ CM ਵਾਲਾ ਆਪਣਾ ਰੁਤਬਾ ਮੇਨਟੇਨ ਕਰ ਰਹੇ ਨੇ ਇਸ ਗੱਲੋਂ।
ਚਲੋ
ਪਰ ਚੰਗੀ ਗੱਲ ਹੈ, ਜਿਹੜਾ ਪੰਜਾਬ ਦੇ ਹਿੱਤਾਂ ਦੀ ਗੱਲ ਕਰੂਗਾ ਅੱਛਾ ਹੀ ਰਹੂਗਾ।
ਚਲੋ ਚਲੋ ਡਾਕਟਰ ਸਾਹਿਬ, ਤੁਸੀਂ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਸੁਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ, ਦਰਸ਼ਕਾਂ ਨੂੰ, ਸਭਨਾਂ ਨੂੰ ਤੁਹਾਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ, ਤਾਂ ਇਹ ਸਨ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ ਹੈ। ਉਮੀਦ ਕਰਦੇ ਹਾਂ ਕਿ ਭੱਟੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।